ਪੰਜਾਬੀਆਂ ਨੂੰ ਜਾਣਿਆ ਇਸ ਚੀਜ਼ ਕਰਕੇ ਜਾਂਦਾ ਹੈ ਕਿ ਉਹ ਕਿਸੇ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜੀ ਲਾ ਜਾਂਦੇ ਨੇ। ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਦੋ ਪੰਜਾਬੀ ਹਨ, ਉਹਨਾਂ ਨੇ ਕਿਸ ਤਰ੍ਹਾਂ ਇੱਕ ਬੰਦੇ ਦੀ ਜਾਨ ਬਚਾਈ ਹੈ। ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਤੁਸੀਂ ਦੇਖ ਰਹੇ ਹੋ Navi Taza News। ਇੱਕ ਹੈਂਡੀਕੈਪਡ ਬੰਦਾ ਸੀ ਜਿਸ ਨੇ ਕਿਸੇ ਗੱਲ ਤੋਂ ਦੁਖੀ ਹੋ ਕੇ ਇਸ ਰਾਜਕਨਾਲ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜੋ ਕਿ ਇਹ ਨਹਿਰ ਬਹੁਤ ਹੀ ਲੰਮੀ ਚੌੜੀ ਤੇ ਬਹੁਤ ਹੀ ਡਰਾਵਨੀ ਨਹਿਰ ਕਹਿ ਸਕਦੇ ਹਾਂ। ਜੇ ਇਸ ਨਹਿਰ ਦੇ ਪੁਲ ਤੋਂ ਵੀ ਆਪਾਂ ਲੰਘਣਾ ਹੁੰਦਾ ਹੈ ਤੇ ਆਪਾਂ ਰੱਬ ਰੱਬ ਕਰਕੇ ਨਿਕਲਦੇ ਹਾਂ ਕਿ ਸਾਡੇ ਨਾਲ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ। ਸੋ ਇਸ ਹੈਂਡੀਕੈਪਡ ਬੰਦੇ ਨੇ ਤਾਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਪਰ ਉਹ ਕਹਿੰਦੇ ਨੇ ਕਿ ਜਦੋਂ ਫਤਿਹ ਹੁੰਦੀ ਹੈ ਤੇ ਰੱਬ ਕਿਸੇ ਨਾ ਕਿਸੇ ਨੂੰ ਫਰਿਸ਼ਤਾ ਬਣਾ ਕੇ ਭੇਜ ਦਿੰਦਾ ਹੈ ਕਿ ਉਸ ਬੰਦੇ ਦੀ ਜਾਨ ਨੂੰ ਬਚਾਉਣ ਵਾਸਤੇ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜਿਹੜੇ ਦੋ ਸਰਦਾਰ ਨੇ, ਇਹਨਾਂ ਨੂੰ ਆਪਾਂ ਫਰਿਸ਼ਤਾ ਹੀ ਕਹਿ ਸਕਦੇ ਹਾਂ ਕਿ ਇਸ ਬੰਦੇ ਦੀ ਕਿਸ ਤਰ੍ਹਾਂ ਇਹਨਾਂ ਨੇ ਜਾਨ ਬਚਾਈ ਹੈ। ਸੋ ਜਦੋਂ ਇਹ ਦੋਨੋਂ ਲੰਘ ਰਹੇ ਸੀ ਨਹਿਰ ਦੇ ਕੋਲੋਂ ਤੇ ਨਹਿਰ ਦੇ ਕਿਨਾਰੇ ਤੇ ਇਹਨਾਂ ਨੇ ਦੇਖਿਆ ਕਿ ਇੱਕ ਸਿਕੰਜਾ ਪਿਆ ਹੋਇਆ ਸੀ ਜਿਹਦੇ ਨਾਲ ਕਿ ਹੈਂਡੀਕੈਪਟ ਬੰਦਾ ਤੁਰਦਾ ਹੈ। ਸੋ ਇਹਨਾਂ ਨੇ ਆਪਣਾ ਮੋਟਰਸਾਈਕਲ ਰੋਕਿਆ ਤੇ ਦੇਖਿਆ ਕਿ ਉੱਥੇ ਪਹਿਲਾਂ ਤੋਂ ਹੀ 35-40 ਲੋਕ ਖੜੇ ਹੋਏ ਸੀ। ਜਿਹੜੇ ਲੋਕ ਖੜੇ ਹੋਏ ਸੀ ਉੱਥੇ ਜਿਹੜੇ ਜੋਗੀ ਸੀ, ਇੱਕ ਦੋ ਜੋਗੀ ਵੀ ਨਾਲ ਹੈਗੇ ਸੀ, ਜੋਗੀਆਂ ਨੂੰ ਉਹ ਪੈਸੇ ਇਕੱਠੇ ਕਰਕੇ ਦੇ ਰਹੇ ਸੀ ਕਿ ਤੁਸੀਂ ਇਸ ਬੰਦੇ ਦੀ ਕਿਸ ਤਰ੍ਹਾਂ ਜਾਨ ਨੂੰ ਬਚਾਓ। ਪਰ ਪਾਣੀ ਬਹੁਤ ਠੰਡਾ ਸੀ, ਇਸ ਕਰਕੇ ਪਾਣੀ ਦਾ ਜਿਹੜਾ ਬਹਾਵ ਕਹਿ ਸਕਦੇ ਹਾਂ ਉਹ ਵੀ ਬਹੁਤ ਤੇਜ਼ ਸੀ। ਸੋ ਇੰਨੀ ਵੱਡੀ ਨਹਿਰ ਦੇ ਵਿੱਚ ਛਾਲ ਮਾਰਨ ਦੇ ਵਾਸਤੇ ਵੀ ਹੌਸਲਾ ਚਾਹੀਦਾ ਹੁੰਦਾ ਹੈ, ਜਿਗਰਾ ਚਾਹੀਦਾ ਹੁੰਦਾ ਹੈ। ਸੋ ਇਸ ਪ੍ਰਗਟ ਸਿੰਘ ਸਰਦਾਰ ਨੇ ਬਿਨਾਂ ਕੁਝ ਸੋਚੇ ਆਪਣੀ ਜਾਨ ਨੂੰ ਤਲੀ ਤੇ ਰੱਖ ਕੇ ਇਸ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਉਹ ਵੀ ਬਿਨਾਂ ਕਿਸੇ ਲਾਲਚ ਤੋਂ, ਕਿਉਂਕਿ ਪਹਿਲਾਂ ਤੋਂ ਹੀ ਉੱਥੇ ਜੋਗੀਆਂ ਨੂੰ ਲੋਕ ਪੈਸੇ ਇਕੱਠੇ ਕਰਕੇ ਦੇ ਰਹੇ ਸੀ ਵੀ ਇਸ ਬੰਦੇ ਦੀ ਜਾਨ ਬਚਾਓ। ਸੋ ਇਹਨਾਂ ਦੋਵਾਂ ਸਰਦਾਰਾਂ ਨੇ ਆਪਣੀਆਂ ਪੱਗਾਂ ਦੀਆਂ ਗੰਢਾਂ ਮਾਰ ਕੇ ਰੱਸੀ ਬਣਾ ਕੇ ਕਿਸ ਤਰ੍ਹਾਂ ਇਸ ਬੰਦੇ ਨੂੰ ਨਹਿਰ ਦੇ ਵਿੱਚੋਂ ਕੱਢਿਆ ਤੇ ਇਸ ਦੀ ਜਾਨ ਬਚਾਈ। ਲਾਈਵ ਤਸਵੀਰਾਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸੋ ਇਹ ਖਬਰ ਸਾਹਮਣੇ ਆਈ ਹੈ ਹਰਿਆਣਾ ਦੇ ਜ਼ਿਲ੍ਹਾ ਸਿਰਸਾ ਦੇ ਵਿੱਚ, ਜਿੱਥੋਂ ਦਾ ਪਿੰਡ ਹੈ ਸੰਤ ਨਗਰ। ਸੰਤ ਨਗਰ ਦੇ ਇਹ ਦੋਵੇਂ ਸਰਦਾਰ ਰਹਿਣ ਵਾਲੇ ਨੇ। ਇਹ ਆਪਣੇ ਸੰਤ ਨਗਰ ਪਿੰਡ ਤੋਂ ਸੂਰੇਵਾਲਾ ਰਾਜਸਥਾਨ ਦੇ ਵਿੱਚ ਜਾ ਰਹੇ ਸੀਗੇ। ਸੋ ਸਾਡੇ ਨਾਲ ਫੋਨ ਤੇ ਜੁੜ ਚੁੱਕੇ ਹਨ ਗੁਰਸੇਵਕ ਸਿੰਘ, ਜੋ ਉਸ ਟਾਈਮ ਉਸ ਮੌਕੇ ਤੇ ਮੌਜੂਦ ਸੀਗੇ। ਸੋ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਸੇਵਕ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਉਸ ਟਾਈਮ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਜੀ, ਸਾਡਾ ਪਿੰਡ ਹੈ ਜੀ ਸੰਤ ਨਗਰ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ ਜੀ। ਭੈਣ ਜੀ, ਉਦਣ ਮੇਰਾ ਇਹ ਦੋਸਤ ਸੀ ਪ੍ਰਗਟ ਸਿੰਘ, ਇਹ ਵਪਾਰੀ ਹੈ ਜੀ, ਡੰਗਰਾਂ ਦਾ ਵਪਾਰ ਪੂਰ ਕਰਦਾ ਜੀ।
ਹਾਂਜੀ।
ਤੇ ਅਸੀਂ ਕੋਈ ਮੱਝ ਵੇਖਣ ਜਾਣ ਡਏ ਸਾਂ ਪਿੰਡ ਸੂਰੇ ਵਾਲੇ, ਪਿੰਡ ਸੰਤ ਨਗਰ ਤੋਂ ਰਾਜਸਥਾਨ ਚ ਗਏ ਹਾਂ ਸੂਰੇ ਵਾਲੇ ਮੱਝ ਵੇਖਣ।
ਜੀ।
ਤੇ ਅਸੀਂ ਜਿਵੇਂ ਹੀ ਟੱਪਣ ਡਏ ਹਾਂ ਰਾਜ ਕਰਨਾਲ, ਰਾਜਸਥਾਨ ਟੱਪਦੇ ਹਾਂ ਤੇ ਰਾਜ ਕਰਨਾਲ ਨਹਿਰ ਆਉਂਦੀ ਹੈ ਤੇ ਉੱਥੋਂ ਦਾ ਵਾਕਿਆ ਜੀ।
ਜੀ ਜੀ। ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਕਿਸੇ ਬੰਦੇ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ?
ਅਸੀਂ ਜਿਵੇਂ ਭੈਣ ਜੀ ਮੰਨ ਲਓ ਵੀ ਅਸੀਂ ਟੱਪੇ ਆ ਰਾਜ ਕਰਨਾਲ ਵਾਲਾ ਪੁਲ ਤੇ ਉੱਥੇ ਨਾ ਸਕੰਜਾ ਪਿਆ ਸੀਗਾ ਜਿਹਦੇ ਨਾਲ ਹੈਂਡੀਕੈਪਟਡ ਬੰਦੇ ਤੁਰਦੇ ਨੀ ਗੇ।
ਜੀ। ਜੀ ਜੀ।
ਉੱਥੇ ਉਹਦਾ ਸਕੰਜਾ ਪਿਆ ਸੀ, ਉਹ ਬੰਦੇ ਦੀਆਂ ਲੱਤਾਂ ਖਲੋਤੀਆਂ ਸੀਗੀਆਂ, ਕੰਮ ਨਹੀਂ ਸੀ ਕਰਦੀਆਂ, ਯਾਨੀ ਉਵੇਂ ਹੈ ਸਹੀ ਸੀ ਬਿਲਕੁਲ।
ਉਹਦਾ Handicap ਸੀ, ਠੀਕ ਹੈ।
ਹਾਂ ਹਾਂਜੀ।
ਠੀਕ ਹੈ।
ਤੇ ਉਹ ਮੇਰੇ ਨਾਲ ਦਾ ਮੁੰਡਾ ਆਂਦਾ ਵੀ ਲੱਗਦਾ ਕਿਸੇ ਨੇ ਛਾਲ ਮਾਰਤੀ ਏ, ਸਕੰਜਾ ਉਹਦਾ ਇੱਥੇ ਪਿਆ।
ਜੀ।
ਤੇ ਪਾਣੀ ਬੜਾ ਤੇਜ਼ ਸੀਗਾ, ਪਾਣੀ ਉਹਨੂੰ ਸਾਡੇ ਜਾਣ ਤੋਂ ਪਹਿਲਾਂ ਤਕਰੀਬਨ 10-15 ਮਿੰਟ ਪਹਿਲਾਂ ਮਾਰੀ ਸੀ ਉਹਨੇ ਛਾਲ। ਤੇ ਪਾਣੀ ਉੱਥੇ ਉਹ ਬੰਦਾ ਸਾਨੂੰ ਵੇਖਦਾ ਨਹੀਂ ਸੀ, ਪਾਣੀ ਵਾਹਵਾ ਦੂਰ ਲੈ ਗਿਆ ਸੀ ਉਹਨੂੰ ਰੋੜ ਕੇ।
ਜੀ।
ਤੇ ਅਸੀਂ ਫਿਰ ਅੱਗੋਂ ਜਾ ਕੇ ਵਾਪਸ ਮੁੜੇ, ਮੈਂ ਉਹਨੂੰ ਆਖਿਆ, ਮੈਂ ਪ੍ਰਗਟਾ ਯਾਰ ਬੰਦਾ ਜੀਂਦਾ ਨਾ ਹੋਵੇ, ਮੋਟਰਸਾਈਕਲ ਮੋੜ।
ਜੀ ਜੀ। ਜੀ।
ਅਸੀਂ ਮੋੜਿਆ, ਅਸੀਂ ਫਿਰ ਨਹਿਰ ਦੇ ਪਹੀਏ ਪਹੀਏ ਗਏ, ਗਾਂਹ ਜਾ ਕੇ ਵਾਹਵਾ ਵੇਖੇ, ਕੋਈ 30-40 ਜਣੇ ਇਕੱਠੇ ਹੋਏ ਸੀ।
ਹਾਂਜੀ ਹਾਂਜੀ।
ਤੇ ਉੱਥੇ ਜੋਗੀ ਸੀਗੇ ਨਾਲ ਰਹਿੰਦੇ ਨਹਿਰ ਦੇ, ਉਹਨਾਂ ਨੂੰ ਤੈਰਨਾ ਆਉਂਦਾ ਸੀਗਾ।
ਜੀ ਜੀ।
ਤੇ ਉਹ ਲੋਕ ਉਹਨਾਂ ਨੂੰ ਪੈਸੇ ਇਕੱਠੇ ਕਰਕੇ ਦੇਣ ਡਏ ਸੀ ਵੀ ਆਹ ਲਓ ਅਸੀਂ 2000 ਰੁਪਈਆ ਇਕੱਠਾ ਕਰਤਾ, ਤੁਸੀਂ ਬੰਦਾ ਕੱਢ ਦਿਓ ਨਹਿਰ ਚੋਂ।
ਠੀਕ ਹੈ, ਵੀ ਬੰਦੇ ਦੀ ਜਾਨ ਬਚਾਓ ਤੁਸੀਂ, ਠੀਕ ਹੈ।
ਹਾਂਜੀ ਹਾਂਜੀ, ਬੰਦੇ ਦੀ ਜਾਨ ਬਚਾ ਦਿਓ।
ਜੀ।
ਤੇ ਉਹ ਪਾਣੀ ਬੜਾ ਤੇਜ਼ ਸੀ, ਇੱਕ ਠੰਡਾ ਪਾਣੀ ਸੀ, ਉਹ ਕੋਈ ਵੀ ਵਿੱਚ ਨਹੀਂ ਸੀ ਜੀ ਵੜਨ ਡਿਆ ਉਹਦੇ।
ਜੀ ਜੀ ਜੀ, ਇਹਦੇ ਲਈ ਵੀ ਹੌਸਲਾ ਚਾਹੀਦਾ ਹੁੰਦਾ।
ਹਾਂਜੀ ਹਾਂਜੀ। ਤੇ ਉਹ ਬੰਦਾ ਉੱਤੋਂ ਘੁੰਮਦਾ ਸੀਗਾ, ਕਦੇ ਸਾਹ ਲੈਂਦਾ ਸੀ, ਸਾਨੂੰ ਦੂਰੋਂ ਵੇਖਦਾ ਸੀਗਾ, ਉਹਦਾ ਸਿਰ ਵੇਖਦਾ ਸੀ ਉੱਤੋਂ।
ਜੀ।
ਤੇ ਫਿਰ ਇੰਨੇ ਨੂੰ ਪ੍ਰਗਟ ਸਿੰਘ ਨੂੰ ਮੈਂ ਕਿਹਾ ਮੈਂ ਤੈਰਨਾ ਆਉਂਦਾ? ਆਂਦਾ ਹਾਂ। ਇਹਨੇ ਵਿਚਾਰੇ ਨੇ ਦਵਾ ਦਵ ਕੱਪੜੇ ਲਾਹੇ, ਨਾਲ ਦੀ ਨਾਲ ਹੀ ਤੁਸੀਂ ਵੀਡੀਓ 'ਚ ਵੇਖਿਆ ਵਿਚਾਰਾ ਛਾਲ ਮਾਰਤੀ ਉਹਨੇ।
ਆਪਾਂ ਜਦੋਂ ਨਹਿਰ ਦੇ ਪੁਲ ਤੋਂ ਵੀ ਲੰਘਦੇ ਆ ਤੇ ਆਪਾਂ ਨੂੰ ਰੱਬ ਯਾਦ ਆ ਜਾਂਦਾ ਕਿ ਕਿਤੇ ਸਾਡੇ ਨਾਲ ਮਿਸ ਹੈਪਨਿੰਗ ਨਾ ਹੋ ਜਾਵੇ, ਕਿਉਂਕਿ ਨਹਿਰ ਇੰਨੀ ਡਰਾਵਨੀ ਆ, ਪਾਣੀ ਦਾ ਬਹਾਵ ਦੀ ਗੱਲ ਕਰੀਏ ਤੇ ਬਹੁਤ ਤੇਜ਼ ਆ, ਬਹੁਤ ਹੀ ਲੰਬੀ ਚੌੜੀ ਨਹਿਰ ਆ। ਸੋ ਤੁਸੀਂ ਕੀ ਸੋਚ ਕੇ ਉਸ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ?
ਭੈਣ ਜੀ, ਅਸੀਂ ਤੇ ਇਨਸਾਨੀਅਤ ਦੇ ਤੌਰ ਤੇ ਵੀ ਉਹ ਵੀ ਵਿਚਾਰਾ ਕਿਸੇ ਭੈਣ ਦਾ ਭਰਾ ਹੈ, ਕਿਸੇ ਮਾਂ ਦਾ ਪੁੱਤ ਆ, ਖਰੇ ਉਹਨੇ ਕਿਸੇ ਦਾ ਕਰਜ਼ਾ ਦੇਣਾ, ਕਿਹੜੀ ਬਿਪਤਾ 'ਚ ਉਹਨੇ ਛਾਲ ਮਾਰੀ ਹੈ ਵਿਚਾਰੇ ਨੇ।
ਜੀ ਜੀ ਜੀ। ਬਿਲਕੁਲ ਬਿਲਕੁਲ।
ਹਾਂਜੀ, ਇਸ ਚੱਕਰ ਦੇ ਵਿੱਚ ਅਸੀਂ ਤੇ ਉਹਦੀ ਜਾਨ ਬਚਾਈ। ਇੱਕ ਭੈਣ ਜੀ ਮੈਂ ਹੋਰ ਗੱਲ ਕਰਨਾ ਚਾਹਾਂਗਾ ਵੀ ਉੱਥੇ ਸਾਨੂੰ ਨਾ ਇੱਕ ਨਾਲਿਆਂ ਦੇ ਇੱਕ ਪ੍ਰਗਟ ਸਿੰਘ ਦੇ ਸਿਰ ਤੇ ਪਰਨਾ ਬੱਝਾ ਸੀਗਾ ਪੱਗ, ਤੇ ਇੱਕ ਮੇਰੇ ਕੋਲ ਧੋਤੀ ਸੀ ਬੱਝੀ, ਤੇ ਦੋ ਇਹ ਹੋ ਗਏ ਤੇ ਦੋ ਪਰਨੇ ਅਸੀਂ ਲੋਕਾਂ ਕੋਲ ਲਏ, ਉਹ ਰੱਸਾ ਬਣਾਇਆ ਜਿਹਦਾ।
ਹਾਂਜੀ ਹਾਂਜੀ। ਜੀ। ਜੀ। ਹੂੰ ਹੂੰ। ਜੀ ਜੀ।
ਤੇ ਅਸੀਂ ਬੰਦਾ ਕੱਢ ਕੇ ਤੇ ਉਹ ਪਰਨੇ ਲੋਕਾਂ ਨੂੰ ਵਾਪਸ ਕਰਨਾ ਚਾਹੇ, ਲੋਕਾਂ ਨੇ ਪਰਨਿਆਂ ਨੂੰ ਹੱਥ ਨਹੀਂ ਲਾਇਆ ਜੀ। ਇੱਥੋਂ ਲੋਕਾਂ ਦੀ ਵੇਖੋ ਮਾਨਸਿਕਤਾ ਦਾ ਪਤਾ ਲੱਗਦਾ ਤੇ ਉਹਨਾਂ ਬੰਦਾ ਕੀ ਕੱਢਣਾ ਸੀ ਜੀ ਵਿੱਚੋਂ।
ਬਿਲਕੁਲ ਬਿਲਕੁਲ, ਇੱਥੋਂ ਲੋਕਾਂ ਦੀ ਮਾਨਸਿਕਤਾ ਦਾ ਪਤਾ ਲੱਗਦਾ ਕਿ ਕਿੰਨੀ ਗਿਰੀ ਹੋਈ ਹੈ ਲੋਕਾਂ ਦੀ ਸੋਚ। ਤੇ ਆਪਾਂ ਇਹ ਦੇ ਹੁਣ ਦੇਖੋ ਲਾਈਵ ਵੀਡੀਓ ਆਪਣੇ ਸਾਹਮਣੇ ਆ ਗਈ ਹੈ।
ਹਾਂਜੀ,
ਪਹਿਲਾਂ ਵੀ ਉਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਜਿਹਦੇ ਵਿੱਚ ਆਪਾਂ ਸਾਹਮਣੇ ਬੰਦਾ ਮਰ ਰਿਹਾ ਹੁੰਦਾ ਤੇ ਲੋਕੀ ਵੀਡੀਓ ਬਣਾ ਰਹੇ ਹੁੰਦੇ ਨੇ, ਪਰ ਕਿਸੇ ਦਾ ਇੰਨਾ ਹੌਸਲਾ ਨਹੀਂ ਹੁੰਦਾ ਵੀ ਉਸ ਬੰਦੇ ਨੂੰ ਚੱਕ ਕੇ ਜਾਂ ਤੁਸੀਂ ਹਸਪੀਟਲ ਲੈ ਜਾਓ ਜਾਂ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹੋ, ਹੈਨਾ।
ਵੀਡੀਓ ਬਣਾ ਰਹੇ।
ਸੋ ਪ੍ਰਗਟ ਸਿੰਘ ਜੀ ਤੇ ਗੁਰਸੇਵਕ ਸਿੰਘ ਜੀ, ਤੁਸੀਂ ਫਿਰ ਇੱਕ ਵਾਰੀ ਪੰਜਾਬੀਆਂ ਦਾ ਨਾਮ ਰੋਸ਼ਨ ਕਰ ਦਿੱਤਾ। ਅਸੀਂ ਇਸ ਚੀਜ਼ ਲਈ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ, ਸ਼ਾਬਾਸ਼ੀ ਦਿੰਦੇ ਹਾਂ। ਸਾਡੇ ਜਿੰਨੇ ਵੀ ਦਰਸ਼ਕ ਇਸ ਟਾਈਮ ਸਾਡੀ ਇਸ ਖਬਰ ਨੂੰ ਦੇਖ ਰਹੇ ਨੇ, ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਵਿੱਚ ਜਿੰਨਾ ਹੋ ਸਕਦਾ ਤੁਸੀਂ ਇਹਨਾਂ ਨੂੰ ਸ਼ਾਬਾਸ਼ੀ ਦਿਓ, ਐਪਰੀਸ਼ੀਏਟ ਕਰੋ ਕਿ ਅੱਗੇ ਤੋਂ ਵੀ ਸਾਡੀ ਇਹ ਇਨਸਾਨੀਅਤ ਜੋ ਪੰਜਾਬੀਆਂ ਨੂੰ ਲੈ ਕੇ ਚੀਜ਼ ਜਾਣੀ ਜਾਂਦੀ ਹੈ, ਇਹ ਇਦਾਂ ਹੀ ਕਾਇਮ ਰਹੇ।